ਸਤਿਕਾਰਯੋਗ ਸਾਥੀਓ, ਮੈਂ ਕਾਮਰੇਡ ਸੰਤੋਖ ਸਿੰਘ ਬਿਲਗਾ, ਜ਼ਿਲ੍ਹਾ ਸਕੱਤਰ ਜਮਹੂਰੀ ਕਿਸਾਨ ਸਭਾ ਪੰਜਾਬ। ਅੱਜ ਸੰਯੁਕਤ ਕਿਸਾਨ ਮੋਰਚੇ ਨੇ ਇਹ ਸੱਦਾ ਦਿੱਤਾ ਵੀ ਸਾਰੇ ਅਸੀਂ ਪੰਜਾਬ ਦੇ ਅੰਦਰ ਟਰੈਕਟਰ ਮਾਰਚ ਕਰਨਾ, ਕਿਉਂਕਿ ਸੈਂਟਰ ਸਰਕਾਰ ਜਦੋਂ ਦਿੱਲੀ ਲੱਗਾ ਕਿਸਾਨ ਮੋਰਚਾ, ਜਿਹੜੇ ਤਿੰਨ ਕਾਲੇ ਕਾਨੂੰਨ ਵਾਪਸ ਲਿਆਉਂਦੇ ਸੀ, ਉਹਨੇ ਲਾਗੂ ਕੀਤੇ ਸੀ ਔਰ 13 ਮਹੀਨੇ ਦੀ ਲਗਾਤਾਰ ਲੜਾਈ ਲੜਨ ਤੋਂ ਬਾਅਦ ਕਿਸਾਨਾਂ ਤੋਂ ਉਹਨੂੰ ਵਾਪਸ ਲੈਣ ਲਈ ਮਜਬੂਰ ਹੋਣਾ ਪਿਆ। ਪਰ ਮੋਦੀ ਉਦੋਂ ਦਾ ਹੀ ਵਿਸ ਘੋਲਦਾ ਔਰ ਉਹ ਪੰਜਾਬ ਨੂੰ ਹਰੇਕ ਮਸਲੇ ਤੇ ਨਿਸ਼ਾਨਾ ਬਣਾਉਣਾ ਚਾਹੁੰਦਾ। ਹੁਣ ਉਹਨੇ ਇੱਕ ਨਵਾਂ ਮੰਡੀ ਐਕਟ ਕਹਿ ਲਓ, ਖੇਤੀਬਾੜੀ ਖਰੜਾ ਉਹ ਪੇਸ਼ ਕਰ ਦਿੱਤਾ ਵੀ ਇਹ ਕਹਿ ਕੇ ਵੀ ਅਸੀਂ ਸਟੇਟਾਂ ਨੂੰ ਇਹ ਭੇਜ ਦਿੱਤਾ, ਜਿਹੜਾ ਖੇਤੀਬਾੜੀ ਮੈਟਰ ਆ ਉਹ ਸਟੇਟ ਦਾ ਮੈਟਰ ਆ, ਤੁਸੀਂ ਇਹ ਜਿਹੜੀਆਂ ਇਹ ਖਰੜਾ ਆ ਇਹ ਸੂਬਿਆਂ 'ਚ ਲਾਗੂ ਕਰੋ। ਸਾਡੀ ਭਗਵੰਤ ਮਾਨ ਦੀ ਸਰਕਾਰ ਤੋਂ ਵੀ ਇਹ ਮੰਗ ਸੀ ਵੀ ਵਿਧਾਨ ਸਭਾ ਦੇ ਵਿੱਚ ਮਤਾ ਲਿਆ ਕੇ ਇਸ ਖਰੜੇ ਨੂੰ ਰੱਦ ਕੀਤਾ ਜਾਵੇ, ਪਰ ਉਹਨੇ ਮਤਾ ਤਾਂ ਨਹੀਂ ਲਿਆਂਦਾ, ਪਰ ਆਪਣੇ ਤੌਰ ਤੇ ਮੀਟਿੰਗ ਕਰਕੇ ਉਹਨੇ ਇਹ ਖਰੜਾ ਰੱਦ ਕਰ ਦਿੱਤਾ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਦਿੱਲੀ ਤਿੰਨ ਕਾਲੇ ਕਾਨੂੰਨ ਉਹਨੇ ਪੇਸ਼ ਕੀਤੇ, ਜਿਹਦੀ ਲੜਾਈ ਅਸੀਂ ਲਗਾਤਾਰ 13 ਮਹੀਨੇ ਦਿੱਲੀ ਤੇ 6 ਮਹੀਨੇ ਪੰਜਾਬ ਦੀਆਂ ਸੜਕਾਂ ਤੇ ਲੜੀ, ਉਹਦਾ ਬਦਲਵੇਂ ਰੂਪ ਮੋਦੀ ਫੇਰ ਲਿਆਉਣਾ ਚਾਹੁੰਦਾ ਔਰ ਪੰਜਾਬ ਦੀ ਮੰਡੀ ਨੂੰ ਖਤਮ ਕਰਨਾ ਚਾਹੁੰਦਾ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੇ ਮੰਡੀ ਖਤਮ ਹੋ ਗਈ, ਇਹ ਇਕੱਲਾ ਕਿਸਾਨਾਂ ਦਾ ਮਸਲਾ ਹੀ ਨਹੀਂ, ਜੇ ਮੰਡੀ ਖਤਮ ਹੋ ਗਈ, ਜਿਹੜਾ ਅੱਜ ਮਜ਼ਦੂਰਾਂ ਨੂੰ ਜਾਂ ਕਿਰਤੀ ਵਰਗ ਨੂੰ ਥੋੜ੍ਹੇ ਬਹੁਤੇ ਕੋਈ ਸਹੂਲਤ ਛੋਟੀ ਮੋਟੀ ਮਿਲਦੀ ਵੀ ਆ, ਇਹ ਵੀ ਖਤਮ ਹੋ ਜਾਣੀ ਆ। ਔਰ ਅਸੀਂ ਅੱਜ ਇਸ ਲੜੀ ਤਹਿਤ ਹੀ ਇੱਥੇ ਬਾਂਸੀਆਂ ਸਕੂਲ ਦੀ ਗਰਾਊਂਡ ਦੇ ਵਿੱਚ ਇਕੱਠੇ ਹੋਏ ਆ ਜਮਹੂਰੀ ਕਿਸਾਨ ਸਭਾ ਪੰਜਾਬ ਵੱਲੋਂ। ਇਦੋਂ 10 ਚੰਦ ਮਿੰਟਾਂ ਦੇ ਵਿੱਚ ਹੀ ਸਾਡੇ ਜਿਹੜੇ ਰਹਿੰਦੇ ਸਾਥੀ ਵੀ ਇੱਥੇ ਪਹੁੰਚ ਜਾਣਗੇ। ਅਸੀਂ ਇੱਥੋਂ ਲਗਾਤਾਰ ਰੁੜਕਾ ਗੁਰਾਇਆਂ ਦੇ ਵਿੱਚ, ਸ਼ਹਿਰ ਦੇ ਵਿੱਚ ਮਾਰਚ ਕਰਕੇ, ਉਦੋਂ ਬਾਅਦ ਫਿਲੌਰ ਸ਼ਹਿਰ ਦੇ ਵਿੱਚ ਮਾਰਚ ਕਰਕੇ ਉੱਥੋਂ ਅਸੀਂ ਜਿਹੜਾ ਆਪਣਾ ਮਾਰਚ ਆ, ਖਤਮ ਕਰ ਦੇਵਾਂਗੇ। ਔਰ ਸਾਡੀ ਸਰਕਾਰ ਤੋਂ ਇਹ ਮੰਗ ਆ, ਪੰਜਾਬ ਦੀ ਤੋਂ ਵੀ ਉਹ ਬਣਦਾ ਰੋਲ ਅਦਾ ਕਰੇ ਔਰ ਸੈਂਟਰ ਸਰਕਾਰ ਨੂੰ ਵੀ, ਵੀ ਉਹ ਜਿੱਦਾਂ ਜਿਹੜੇ ਦੁਬਾਰਾ ਮੰਡੀ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਜਾ ਰਹੀਆਂ, ਸੰਯੁਕਤ ਕਿਸਾਨ ਮੋਰਚਾ ਕਿਸੇ ਕੀਮਤ ਇਹਨੂੰ ਕਾਮਯਾਬ ਨਹੀਂ ਹੋਣ ਦਊ।
ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਜਮਹੂਰੀ ਕਿਸਾਨ ਸਭਾ ਪੰਜਾਬ ਵੱਲੋਂ ਅੱਜ 26 ਜਨਵਰੀ ਨੂੰ ਜਿਹੜਾ ਇਹ ਟਰੈਕਟਰ ਮਾਰਚ ਕੀਤਾ ਜਾ ਰਿਹਾ, ਇਹ ਟਰੈਕਟਰ ਮਾਰਚ ਜਿਹੜਾ ਆ, ਜਿਹੜੀ ਰਵਾਇਤ 2021 ਦੇ ਵਿੱਚ ਦਿੱਲੀ ਦੇ ਵਿੱਚ ਟਰੈਕਟਰ ਮਾਰਚ ਕੀਤਾ ਸੀ, ਉਹਨੂੰ ਲਗਾਤਾਰ ਜਾਰੀ ਰੱਖਦੇ ਹੋਏ ਫਿਰ ਅੱਜ ਪੂਰੇ ਭਾਰਤ ਦੇ ਅੰਦਰ ਜਿਹੜਾ ਇਹ ਟਰੈਕਟਰ ਮਾਰਚ ਕੀਤਾ ਜਾ ਰਿਹਾ, ਕਿਉਂਕਿ ਜਦੋਂ ਦਿੱਲੀ ਕਿਸਾਨ ਮੋਰਚਾ ਤੋਂ ਕਿਸਾਨ ਪਿੰਡਾਂ ਨੂੰ ਵਾਪਸ ਆਏ ਸੀ ਤੇ ਉਦੋਂ ਤਿੰਨ ਕਾਲੇ ਕਾਨੂੰਨ ਵਾਪਸ ਕਰਾ ਕੇ ਰਹਿੰਦੀਆਂ ਮੰਗਾਂ ਰਿਟਨ ਦੇ ਵਿੱਚ ਲਿਖਾ ਕੇ ਮੋਦੀ ਸਰਕਾਰ ਕੋਲੋਂ ਫੇਰ ਵਾਪਸ ਆਏ ਸੀ। ਪਰ ਮੋਦੀ ਸਰਕਾਰ ਜਿਹੜੀ ਆ, ਉਹ ਜਿਹੜੀਆਂ ਰਿਟਨ ਜਿਹੜੀਆਂ ਮੰਗਾਂ ਸੀ, ਉਹਨਾਂ ਤੋਂ ਮੁੱਕਰ ਗਈ ਆ। ਉਹਦੇ ਤੋਂ ਅਗਲੀ ਜਿਹੜੀ ਖਤਰਨਾਕ ਗੱਲ ਹੋਰ ਕੀਤੀ ਆ, ਜਿਹੜਾ ਨਵੰਬਰ ਦੇ ਵਿੱਚ ਨਵੀਂ ਜਿਹੜੀ ਆ ਖੇਤੀ ਨੀਤੀ ਜਿਹੜੀ ਖਰੜਾ ਲੈ ਕੇ ਆਈ ਆ, ਜਿਹੜੀ ਕਾਲੇ ਤਿੰਨ ਕਾਨੂੰਨਾਂ ਨਾਲੋਂ ਵੀ ਖਤਰਨਾਕ ਆ। ਉਹਦੇ ਕਰਕੇ ਪੂਰੇ ਭਾਰਤ ਦੇ ਅੰਦਰ ਜਿਹੜਾ ਕਿਸਾਨਾਂ ਨੂੰ ਤੇ ਆਮ ਮਿਹਨਤੀ ਲੋਕਾਂ ਨੂੰ ਜਿਹੜਾ ਸੁਨੇਹਾ ਦੇਣਾ ਆ ਬਈ ਇਸ ਮੋਰਚਾ ਜਿਹੜਾ ਆ, ਇਹਨੂੰ ਲਗਾਤਾਰ ਜਿਹੜਾ ਆ ਉਹ ਜਾਰੀ ਰੱਖਣਾ ਆ, ਕਿਉਂਕਿ ਜਿਹੜੀ ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਆ, ਇਹ ਦੋਨਾਂ ਦੀ ਪਾਲਿਸੀ ਜਿਹੜੀ ਬਰਾਬਰ ਆ। ਜਦੋਂ ਸੰਯੁਕਤ ਮੋਰਚੇ ਦੇ ਆਗੂਆਂ ਨੇ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਕੀਤੀ ਸੀ ਤੇ ਉਹਦੇ ਵਿੱਚ ਕਿਹਾ ਸੀ ਵੀ ਜਿੱਥੇ ਇਹ ਖਰੜੇ ਨੂੰ ਤੁਸੀਂ ਰੱਦ ਕਰਨਾ, ਉੱਥੇ ਵਿਧਾਨ ਸਭਾ ਦਾ ਇਜਲਾਸ ਬੁਲਾ ਕੇ ਉਹਦੇ ਵਿੱਚ ਵੀ ਜਿਹੜਾ ਰੱਦ ਕੀਤਾ ਜਾਵੇ। ਪਰ ਉਹਨਾਂ ਨੇ ਆਪਣੀ ਮੀਟਿੰਗ ਦੇ ਵਿੱਚ ਤਾਂ ਇਹ ਖਰੜੇ ਨੂੰ ਰੱਦ ਕੀਤਾ, ਪਰ ਵਿਧਾਨ ਸਭਾ ਦਾ ਇਜਲਾਸ ਬੁਲਾ ਕੇ ਜਿਹੜਾ ਸਾਡੇ ਇਸ ਖਰੜੇ ਨੂੰ ਜਿਹੜਾ ਰੱਦ ਨਹੀਂ ਕੀਤਾ। ਇਸ ਕਰਕੇ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਆ ਵੀ ਉਹ ਵਿਧਾਨ ਸਭਾ ਦੇ ਵਿੱਚ ਜਿਹੜਾ ਇਹ ਖਰੜੇ ਨੂੰ ਰੱਦ ਕਰੇ ਤੇ ਬੀਜੇਪੀ ਦੀ ਜਿਹੜੀ ਸਰਕਾਰ ਆ, ਉਹ ਵੀ ਜਿਹੜਾ ਇਹ ਖਰੜਾ ਲੈ ਕੇ ਆਂਦਾ। ਇਹ ਖਰੜਾ ਇਕੱਲੇ ਕਿਸਾਨਾਂ ਲਈ ਮਾਰੂ ਨਹੀਂ, ਇਹ ਪੂਰੇ ਭਾਰਤ ਦੇ ਜਿਹੜੇ ਮਿਹਨਤੀ ਲੋਕ ਆ, ਕਿਰਤੀ ਲੋਕ ਆ, ਉਹ ਕਿਸਾਨ ਆ, ਮਜ਼ਦੂਰ ਆ, ਦੁਕਾਨਦਾਰ ਆ, ਆਮ ਮਿਹਨਤੀ ਵਰਗ ਆ, ਸਾਰਿਆਂ ਲਈ ਬੜਾ ਖਤਰਨਾਕ ਆ। ਇਸ ਕਰਕੇ ਸਾਰੇ ਭਾਰਤ ਦੇ ਲੋਕਾਂ ਨੂੰ ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ ਜਿਹੜਾ ਸੰਯੁਕਤ ਕਿਸਾਨ ਮੋਰਚਾ, ਉਹਦੇ ਵਿੱਚ ਸ਼ਾਮਲ ਹੋ ਕੇ ਉਹਨੂੰ ਤਗੜਾ ਕਰਕੇ ਮੋਦੀ ਦੀਆਂ ਜਿਹੜੀਆਂ ਪਾਲਿਸੀਆਂ, ਉਹਨਾਂ ਨੂੰ ਜਿਹੜਾ ਮੋੜਵਾਂ ਜਵਾਬ ਦੇ ਸਕੇ। ਧੰਨਵਾਦ।